ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Daily focus Punjab ਦੇ ਨਾਲ। ਅੱਜ ਅਸੀਂ ਖੜੇ ਹਾਂ ਬਨੂੜ ਸ਼ਹਿਰ ਵਿੱਚ, ਜਿੱਥੇ ਦੀਵਾਲੀ ਦਾ ਤਿਉਹਾਰ ਜਿਹੜਾ ਸਿਰ ਤੇ ਹੈ, ਤਿਆਰੀਆਂ ਚੱਲ ਰਹੀਆਂ ਨੇ, ਪਰੰਤੂ ਜਿਹੜੇ ਮਠਾਈਆਂ ਨੇ, ਮਿਲਾਵਟੀ ਮਠਾਈਆਂ ਵੇਚਦੇ ਆ, ਸਿਹਤ ਵਿਭਾਗ ਵੱਲੋਂ ਉਹਨਾਂ ਦੇ ਸ਼ਿਕੰਜਾ ਕੱਸਿਆ ਹੋਇਆ ਹੈ। ਤੇ ਅੱਜ ਜਿਹੜੇ ਮਠਾਈਆਂ ਦੇ ਸੈਂਪਲ ਚੈੱਕ ਕਰਨ ਲਈ ਫੂਡ ਸੇਫਟੀ ਅਫਸਰ ਸਾਡੇ ਕੋਲ ਪਹੁੰਚੇ ਹੋਏ ਨੇ। ਇੱਥੇ ਇਹਨਾਂ ਤੋਂ ਸੈਂਪਲ ਭਰੇ ਗਏ ਨੇ, ਪੁੱਛਦੇ ਆ ਕਿਹੜੀ ਕਿਹੜੀ ਦੁਕਾਨ ਦੇ ਸੈਂਪਲ ਭਰੇ ਗਏ ਨੇ। ਸਤਿ ਸ਼੍ਰੀ ਅਕਾਲ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਵੀਨੰਦਨ ਗੋਇਲ ਹੈ ਜੀ।
ਠੀਕ ਹੈ।
ਫੂਡ ਸੇਫਟੀ ਆਫੀਸਰ ਮੋਹਾਲੀ ਵਿਖੇ ਤੈਨਾਤ।
ਸਰ, ਜਿਹੜੀ ਕਿੰਨੇ ਕੁ ਦੁਕਾਨਾਂ ਦੇ ਸੈਂਪਲ ਭਰੇ ਗਏ ਨੇ ਮਠਾਈ ਵਾਲੇ ਦੇ?
ਆਪਾਂ ਨੇ ਜੀ ਅੱਜ ਦੋ ਦੁਕਾਨਾਂ ਦੇ ਸੈਂਪਲ ਭਰ ਲਏ ਆ। ਖੋਆ ਬਰਫੀ ਭਰੀ ਹੈ ਜੀ, ਚਮਚਮ ਭਰੀ ਹੈ, ਇੱਕ ਰੰਗ ਵਾਲੀ ਆਈਟਮ ਲਈ ਹੈ ਤੇ ਇੱਕ ਖੋਏ ਦੀ ਆਈਟਮ ਲਈ ਹੈ।
ਤੇ ਕਿੰਨੇ ਕੁ ਦੁਕਾਨਾਂ ਦੇ ਸੈਂਪਲ ਨੇ ਸਰ?
ਦੇਖੋ ਜੀ, ਹਜੇ ਤਾਂ ਦੋ ਦੇ ਲਏ ਨੇ, ਬਾਕੀ ਡਰਾਈਵ ਸਾਡੀ ਚੱਲ ਰਹੀ ਹੈ, ਠੀਕ ਹੈ, ਇਹਨੂੰ ਅੱਗੇ ਵੀ ਕਰਾਂਗੇ। ਤੇ ਬਾਕੀ ਵੀ ਕੀ ਹੁੰਦਾ ਵੀ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਵੀ ਚੁਣਵੀਂ ਬਾਰ-ਬਾਰ ਬਾਰ-ਬਾਰ ਉਹਨੂੰ ਰਿਪੀਟ ਕਰੀਏ। ਦੋ ਸੈਂਪਲ ਅੱਜ ਲੈ ਲਏ, ਦੋ ਕੱਲ੍ਹ ਲੈ ਲਏ, ਦੋ ਪਰਸੋਂ ਲੈ ਲਏ, ਤਾਂ ਕਿ ਰੈਗੂਲਰਲੀ ਚੈਕਿੰਗ ਬਣੀ ਰਹੇ।
ਸਰ, ਜਿਹੜੀ ਇਹਦੀ ਰਿਪੋਰਟ ਹੈ, ਕਿੰਨੇ ਦਿਨਾਂ ਬਾਅਦ ਮਿਲਦੀ ਹੈ?
14 ਵਰਕਿੰਗ ਡੇਜ਼ ਦੇ ਵਿੱਚ ਜਾਂ 15 ਵਰਕਿੰਗ ਡੇਜ਼ ਦੇ ਵਿੱਚ ਇਹਦੀ ਰਿਪੋਰਟ ਆ ਜਾਂਦੀ ਹੈ।
ਉਹ ਜਨਤਕ ਹੁੰਦੀ ਹੈ ਜਾਂ ਕਿਸੇ ਪੋਰਟਲ ਵਗੈਰਾ ਤੇ ਜਾਂਦੀ ਹੈ ਜੀ?
ਦੇਖੋ ਜੀ, ਉਹ ਜਨਤਕ, ਤੁਸੀਂ ਕੋਈ ਵੀ ਬੰਦਾ, ਜਿਵੇਂ ਹੁਣ ਤੁਸੀਂ ਆਪਾਂ ਨੇ ਸ਼ਾਪ ਤੋਂ ਸੈਂਪਲ ਲਿਆ ਹੈਗਾ, ਜੇ ਤਾਂ ਉਹ ਸੈਂਪਲ ਫੇਲ ਹੋ ਜਾਂਦਾ ਵਾ, ਕੋਈ ਉਹ 'ਚ ਪ੍ਰੋਬਲਮ ਆਉਂਦੀ ਹੈ, ਊਣਤਾਈ ਆਉਂਦੀ ਹੈ, ਫਿਰ ਤਾਂ ਅਸੀਂ ਉਹਨੂੰ ਰਿਪੋਰਟ ਦੇ ਨਾਲ ਕਾਪੀ ਭੇਜਦੇ ਹਾਂ।
ਠੀਕ ਹੈ।
ਜੇਕਰ ਉਹ ਰਿਪੋਰਟ ਪਾਸ ਆਉਂਦੀ ਹੈ ਤਾਂ ਜਨਰਲੀ ਅਸੀਂ ਨਹੀਂ ਭੇਜਦੇ, ਪਰ ਜੇਕਰ ਉਹਨਾਂ ਨੂੰ ਕੋਈ ਪ੍ਰੋਬਲਮ ਹੈ ਜਾਂ ਪੁੱਛਣਾ ਚਾਹੁੰਦੇ ਨੇ, ਰਿਪੋਰਟ ਲੈਣਾ ਚਾਹੁੰਦੇ ਨੇ, ਸਾਡੇ ਦਫ਼ਤਰ 'ਚ ਆ ਕੇ ਰਿਟਨ ਰਿਕੁਐਸਟ ਲੈ ਕੇ ਉਹ ਸਾਨੂੰ ਰਿਪੋਰਟ ਲੈ ਸਕਦੇ।
ਸਰ, ਜਿਹੜੀਆਂ ਤਿਉਹਾਰ ਦੀਵਾਲੀ ਦਾ ਆ ਰਿਹਾ ਹੈ, ਮਠਾਈਆਂ ਵੇਚ ਰਹੇ ਨੇ ਇਲਾਕੇ 'ਚ ਵੀ, ਬਨੂੜ ਵੀ ਵੇਚ ਰਹੇ, ਸਿਰਫ ਬਨੂੜ ਦੀ ਚੈਕਿੰਗ ਹੈ ਜਾਂ ਹੋਰ ਇਲਾਕਿਆਂ ਦੀ ਵੀ ਹੈ?
ਨਹੀਂ, ਇਹ ਪੂਰੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਸਾਡੇ ਡੀਐਚਓ ਸਾਹਿਬ ਡਾਕਟਰ ਅਮਰਿਤਪਾਲ ਵੜਿੰਗ ਜੀ ਨੇ, ਉਹਨਾਂ ਦੇ ਅਸੀਂ ਜਿਹੜਾ ਹੈਗਾ ਉਹਦੇ ਵਿੱਚ ਆਰਡਰਸ ਦੇ ਨਾਲ ਅਸੀਂ ਜਿਹੜੇ ਹੈਗੇ ਤੇ ਸਾਡੇ ਕਮਿਸ਼ਨਰ ਦਿਲਰਾਜ ਸਿੰਘ ਜੀ ਸਾਂਧਾਵਾਲੀਆ ਆਈਏਐਸ ਅਫਸਰ ਨੇ, ਜਿਵੇਂ ਜਿਵੇਂ ਸਾਨੂੰ ਗਾਈਡ ਕਰਦੇ ਨੇ, ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ ਡਰਾਈਵ ਕੀਤੀ ਹੋਈ ਹੈ। ਰਾਤ ਕੱਲ੍ਹ ਡੇਰਾਬੱਸੀ ਸੈਂਪਲਿੰਗ ਹੋਈ, ਜੀਰਕਪੁਰ ਹੋਈ, ਅੱਜ ਜਿਹੜੀ ਹੈਗੀ ਆ ਹੁਣ ਅਸੀਂ ਬਨੂੜ ਇੱਥੇ ਕਰ ਰਹੇ ਹਾਂ। ਅੱਗੇ ਕਿੱਥੇ ਕਿੱਥੇ ਹੋਣੀ ਆ, ਥੋੜ੍ਹਾ ਜਿਹਾ ਵੇਟ ਕਰੋ।
ਸਰ, ਇੱਕ ਸਭ ਤੋਂ ਵੱਡੀ ਗੱਲ ਹੈ ਕਿ ਜੇ ਕਿਸੇ ਦਾ ਸੈਂਪਲ ਪਾਸ ਹੋ ਗਿਆ ਜਾਂ ਫੇਲ ਹੋ ਗਿਆ, ਉਹ ਤੁਸੀਂ ਦੱਸੋਗੇ ਕਿ ਹਾਂ, ਇਹਨਾਂ ਦੇ ਸੈਂਪਲ ਪਾਸ ਨੇ?
ਹਾਂਜੀ, ਇਹਦੇ ਵਿੱਚ ਤਾਂ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈ। ਕੋਈ ਵੀ ਪਰਸਨ ਜੇਕਰ ਉਹ ਪਰਸਨਲੀ ਵੀ ਜਾਣਨਾ ਚਾਹੁੰਦਾ, ਸਾਡੇ ਕੋਲ ਦਫ਼ਤਰ 'ਚ ਆ ਜੇ, ਬਲਕਿ ਅਖਬਾਰ ਦੇ ਵਿੱਚ ਵੀ ਸਾਡੇ ਤੋਂ ਜਿਹੜੇ ਆਪਣੇ ਪ੍ਰੈਸ ਰਿਪੋਰਟਰ ਭਰਾ ਹੈਗੇ ਨੇ, ਪੁੱਛਦੇ ਰਹਿੰਦੇ ਨੇ, ਸਰ ਕਿੰਨੇ ਸੈਂਪਲ ਭਰੇ, ਕਿੰਨਾ ਇਹ ਹੋਇਆ। ਅਸੀਂ ਪਿਛਲੇ ਤਕਰੀਬਨ 3 ਸਾਲਾਂ ਦੇ ਵਿੱਚ ਜਿਹੜਾ ਹੈਗਾ ਕਾਫੀ 65 ਲੱਖ ਦੇ ਆਸ-ਪਾਸ ਜੁਰਮਾਨਾ ਵੀ ਜਿਹੜਾ ਹੈਗਾ ਰਿਕਵਰ ਕਰਵਾਇਆ ਹੋਇਆ ਹੈਗਾ। ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਵੱਧ ਤੋਂ ਵੱਧ ਸੈਂਪਲ ਜਿਹੜੇ ਹੈਗੇ ਲਿਫਟ ਕੀਤੇ ਜਾਣ ਤੇ ਉਹਨਾਂ ਦੀ ਜੋ ਕਾਰਵਾਈ ਹੈ, ਏਡੀਸੀ ਕੋਰਟ ਦੇ ਵਿੱਚ ਜੁਰਮਾਨਾ ਹੋਣਾ ਜਾਂ ਆਪਣੀ ਸਿਵਲ ਕੋਰਟ ਦੇ ਵਿੱਚ ਲੱਗ ਕੇ ਉਹਨਾਂ ਨੂੰ ਸਜ਼ਾ ਹੋਣੀ, ਅਸੀਂ ਪੂਰੇ ਆਪਣੇ ਵੱਲੋਂ ਪ੍ਰੋਸੀਡ ਕਰਦੇ ਹਾਂ, within the time limit of 1 year ਅਸੀਂ ਉਹਨਾਂ ਨੂੰ ਜਿਹੜੀ ਉਹਦੇ ਮੁਕਾਮ ਤੱਕ ਪਹੁੰਚਾ ਸਕੀਏ।
ਸੋ ਇਹ ਸਨ ਫੂਡ ਸੇਫਟੀ ਅਫਸਰ, ਜਿਨ੍ਹਾਂ ਵੱਲੋਂ ਸੈਂਪਲ ਭਰੇ ਗਏ ਨੇ। ਇਹਨਾਂ ਦਾ ਕਹਿਣਾ ਹੈ ਕਿ ਰਿਪੋਰਟਾਂ ਵੀ ਜਲਦ ਜਿਹੜੀਆਂ ਲੋਕਾਂ ਦੇ ਰੂਬਰੂ ਕੀਤੀਆਂ ਜਾਣਗੀਆਂ। ਧੰਨਵਾਦ।